ਸਤਿਨਾਮ ਸ਼੍ਰੀ ਵਾਹਿਗੁਰੂ। ਸ਼ੁਰੂ ਕਰਦੇ ਹਾਂ ਅੱਜ ਦਾ ਹੁਕਮਨਾਮਾ। ਸਤਿਨਾਮ ਸ਼੍ਰੀ ਵਾਹਿਗੁਰੂ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ ਰਾਮ ਗੁਣ ਗੋਵਿੰਦ। ਸਾਸ ਸਾਸ ਅਰਾਧ ਹਰ ਹਰ ਲੈ ਜਾਏ ਮਨ ਕੀ ਚਿੰਦ। ਮੇਰੇ ਮਨ ਜਪ ਪ੍ਰਭ ਕਾ ਨਾਮ, ਸੁਖ ਸਹਿਜ ਆਨੰਦ ਪਾਵੈ ਮਿਲ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰੇ ਮਨ ਆਠ ਪਹਿਰ ਅਰਾਧ। ਕਾਮ ਕ੍ਰੋਧ ਹੰਕਾਰ ਵਿਨਸੇ ਮਿਟੇ ਸਗਲ ਉਪਾਦ। ਅਟਲ ਛੇਦ ਅਭੇਵ ਸੁਆਮੀ ਸਰਨ ਤਾ ਕੀ ਆਓ। ਚਰਨ ਕਮਲ ਅਰਾਧ ਹਿਰਦੇ ਏਕ ਸਿਉ ਲਿਵ ਲਾਓ। ਪਾਰਬ੍ਰਹਮ ਪ੍ਰਭ ਦੀਆ ਧਾਰੀ ਬਖਸ ਲੀਨੇ ਆਪ। ਸਰਬ ਸੁਖ ਹਰਿ ਨਾਮ ਦੀਆ ਨਾਨਕ ਸੋ ਪ੍ਰਭ ਜਾਪ। ਹੁਣ ਆਪਾਂ ਅੱਜ ਦੇ ਹੁਕਮਨਾਮੇ ਦੀ ਵਿਆਖਿਆ ਕਰਦੇ ਹਾਂ। ਹੇ ਭਾਈ, ਆਪਣੇ ਗੁਰ ਦੀ ਸ਼ਰਨ ਪੈ ਕੇ ਸਦਾ ਹੀ ਗੋਬਿੰਦ ਦੇ ਗੁਣ ਯਾਦ ਕਰਦਾ ਰਹਿ। ਆਪਣੇ ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਆਰਾਧਨ ਕਰਦਾ ਰਹਿ, ਤੇਰੇ ਮਨ ਦੀ ਹਰੇਕ ਚਿੰਤਾ ਦੂਰ ਹੋ ਜਾਏਗੀ। ਇਹ ਹੁਕਮਨਾਮੇ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਹਰ ਵਕਤ ਪਰਮਾਤਮਾ ਨੂੰ ਯਾਦ ਕਰਦੇ ਰਹੋ ਹਰ ਸਾਹ ਦੇ ਨਾਲ। ਹੇ ਤੇਰੇ ਮਨ ਦੀ ਹਰੇਕ ਚਿੰਤਾ ਦੂਰ ਹੋ ਜਾਏਗੀ। ਜੇ ਕੋਈ ਵੀ ਚਿੰਤਾ ਤੁਹਾਡੇ ਮਨ 'ਚੋਂ ਦੂਰ ਹੋ ਜਾਊਗੀ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਦਾ ਰਹਿ। ਸਿਮਰਨ ਦੀ ਬਰਕਤ ਨਾਲ ਸੁੱਖ, ਆਤਮਿਕ ਅਡੋਲਤਾ, ਆਨੰਦ ਪ੍ਰਾਪਤ ਕਰੇਗਾ। ਜਿਵੇਂ ਜਿਵੇਂ ਤੂੰ ਗੁਰੂ ਜੀ ਦਾ ਨਾਮ ਜਪੇਗਾ, ਤੇਰੀ ਜ਼ਿੰਦਗੀ 'ਚ ਆਨੰਦ ਆਉਣ ਲੱਗ ਜੂਗਾ। ਤੈਨੂੰ ਉਹ ਥਾਂ ਮਿਲਿਆ ਰਹੇਗਾ ਜਿਹੜਾ ਤੈਨੂੰ ਸਦਾ ਸੁੱਚਾ ਰੱਖ ਸਕੇ, ਸਦਾ ਤੈਨੂੰ ਸੱਚੇ ਰਾਹ 'ਤੇ ਚਲਾਈ ਰੱਖਣਗੇ ਪਰਮਾਤਮਾ। ਰਹਾਉ। ਹੇ ਭਾਈ, ਗੁਰ ਕੀ ਸੰਗਤ ਵਿੱਚ ਟਿਕ ਕੇ ਆਪਣੇ ਇਸ ਮਨ ਨੂੰ ਬਚਾਈ ਰੱਖ। ਅੱਠੇ ਪਹਿਰ ਪਰਮਾਤਮਾ ਦਾ ਆਰਾਧਨ ਕਰਦਾ ਰਹਿ। ਕਾਮ ਕ੍ਰੋਧ ਹੰਕਾਰ ਨਾਸ ਹੋ ਜਾਏਗਾ, ਤੇਰਾ ਹਰੇਕ ਰੋਗ ਦੂਰ ਹੋ ਜਾਏਗਾ। ਹੇ ਭਾਈ, ਉਸ ਦਾ ਮਾਲਕ ਪ੍ਰਭ ਦੀ ਸ਼ਰਨ ਵਿੱਚ ਟਿਕਿਆ ਰਹਿ ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਨਾਸ਼ ਰਹਿਤ ਹੈ, ਜਿਸ ਦਾ ਭੇਤ ਨਹੀਂ ਪਾਇਆ ਜਾ ਸਕਦਾ। ਆਪਣੇ ਹਿਰਦੇ ਵਿੱਚ ਪ੍ਰਭੂ ਦੇ ਸੋਹਣੇ ਕੋਮਲ ਚਰਨਾਂ ਦਾ ਆਰਾਧਨ ਕਰਿਆ ਕਰ। ਪਰਮਾਤਮਾ ਦੇ ਚਰਨਾਂ ਨਾਲ ਪਿਆਰ ਪਾਈ ਰੱਖ। ਹੇ ਭਾਈ, ਪਰਮਾਤਮਾ ਪ੍ਰਭ ਨੇ ਜਿਨ੍ਹਾਂ ਮਨੁੱਖਾਂ ਉੱਤੇ ਮਿਹਰ ਕੀਤੀ, ਉਹਨਾਂ ਨੂੰ ਉਸ ਨੇ ਆਪ ਬਖਸ਼ ਲਿਆ। ਉਹਨਾਂ ਦੇ ਪਿਛਲੇ ਪਾਪ ਖਿਮਾ ਕਰ ਦਿੱਤੇ, ਯਾਨੀ ਕਿ ਮਾਫ ਕਰ ਦਿੱਤੇ। ਉਹਨਾਂ ਨੂੰ ਉਸ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਆਪਣਾ ਹਰਿ ਨਾਮ ਦੇ ਦਿੱਤਾ। ਹੇ ਨਾਨਕ, ਤੂੰ ਵੀ ਉਸ ਪ੍ਰਭ ਦਾ ਨਾਮ ਜਪਿਆ ਕਰ। ਸਤਿਗੁਰੂ ਜੀ ਕਹਿੰਦੇ ਹਨ ਕਿ ਤੁਸੀਂ ਨਾਮ ਜਪੋਗੇ ਤਾਂ ਤੁਹਾਡੇ ਸਾਰੇ ਪਾਪ ਮਾਫ ਕੀਤੇ ਜਾਣਗੇ ਅਤੇ ਤੁਸੀਂ ਸੱਚੇ ਰਾਹ 'ਤੇ ਚੱਲਦੇ ਰਹੋਗੇ। ਹਰ ਵਕਤ ਪਰਮਾਤਮਾ ਨੂੰ ਯਾਦ ਰੱਖੋ, ਚਾਹੇ ਚੰਗਾ ਵਕਤ ਹੋਵੇ, ਚਾਹੇ ਮਾੜਾ ਹੋਵੇ। ਗੁਰ ਦੀ ਸੰਗਤ ਵਿੱਚ ਟਿਕ ਕੇ ਆਪਣੇ ਇਸ ਮਨ ਨੂੰ ਬਚਾਈ ਰੱਖ। ਗੁਰ ਦੀ ਸੰਗਤ ਕਰੋਗੇ ਤਾਂ ਪਾਪਾਂ ਤੋਂ ਬਚੇ ਰਹੋਗੇ, ਗੁਰੂ ਜੀ ਨਾਲ ਤੁਸੀਂ ਜੁੜੇ ਰਹੋਗੇ। ਪਰਮਾਤਮਾ ਇਹੀ ਸਿਖਾਉਂਦਾ ਹੈ ਆਪਾਂ ਨੂੰ, ਹੰਕਾਰ ਤੋਂ ਬਚੇ ਰਹੋਗੇ। ਜਿਵੇਂ ਲੋਕ ਹੰਕਾਰੀ ਹੋ ਜਾਂਦੇ, ਆਪਾਂ ਉਸ ਚੀਜ਼ ਤੋਂ ਬਚੇ ਰਹਾਂਗੇ। ਸੋ ਅੱਜ ਦੇ ਹੁਕਮਨਾਮੇ ਤੋਂ ਇਹੀ ਸੁਣਨ ਨੂੰ ਮਿਲਦਾ ਹੈ, ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਪਰਮਾਤਮਾ ਜੀ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਅਤੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਪਰਮਾਤਮਾ ਨੂੰ ਹਰ ਵਕਤ ਯਾਦ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।